ਸ਼ਕਤੀਮਾਨ, ਸ਼ਕਤੀਮਾਨ, ਸ਼ਕਤੀਮਾਨ।
ਕਿਹੜਾ ਯਾਰ ਪੋਟੀ ਵੀ ਨਹੀਂ ਕਰਨ ਦਿੰਦਾ। ਕਾਹਨੂੰ ਰੌਲਾ ਪਾਇਆ ਸੀ? ਕਿਉਂ ਬੁਲਾਇਆ ਮੈਨੂੰ ਦੱਸ? ਪੋਟੀ ਵੀ ਨਹੀਂ ਕਰਨ ਦਿੱਤੀ।
ਠਾ ਵੇ ਸ਼ਕਤੀਮਾਨ, ਮੈਥੋਂ ਤਾਂ ਉੱਠਿਆ ਨਹੀਂ ਜਾਂਦਾ ਗਾ ਇੱਕ ਵਾਰੀ ਜਦੋਂ ਬਹਿ ਜਾ।
ਕਿਉਂ ਉੱਠਿਆ ਕਿਉਂ ਨਹੀਂ ਜਾਂਦਾ? ਉਹਦਾ ਰਾਸ਼ਨ ਘੱਟ ਖਾ ਲਿਆ ਕਰੋ।
ਉੱਠਿਆ ਕੀ ਵੇ, ਮੇਰਾ ਤਾਂ ਭਾਰ ਵਧਿਆ ਪਿਆ, ਮੈਂ ਤਾਂ ਦਵਾਈਆਂ ਲੈ ਲੈ ਵੀ ਅੱਕ ਗਈ।
ਉਹ ਫਿਰ ਤੂੰ ਗਗਨ ਛਿੰਦਾ ਨਿਊਟ੍ਰੀਸ਼ਨ ਕਲੱਬ ਵਾਲਿਆਂ ਨਾਲ ਕੰਟੈਕਟ ਕਰ, ਆ ਸਕਰੀਨ ਤੇ ਨੰਬਰ ਦਿੱਤਾ। ਭਾਰ ਵਧਾਉਣਾ ਚਾਹੇ ਘਟਾਉਣਾ, ਇਹ ਦੋਨੋਂ ਕੰਮ ਕਰਵਾ ਦੇਣਗੇ। ਤੇ ਇੱਕ ਗੱਲ ਹੋਰ, ਤਿੰਨ ਦਿਨਾਂ ਦੀ ਮਨੀ ਬੈਕ ਗਰੰਟੀ ਵੀ ਦਿੰਦੇ ਆ। ਮੈਂ ਚੱਲਿਆ ਹੁਣ, ਕੰਟੈਕਟ ਕਰ ਲਈ ਉਹਨਾਂ ਨਾਲ।
ਹਾਂ ਵੇ ਸ਼ਕਤੀਮਾਨ, ਆ ਸ਼ਰਟ ਭਾਵੇਂ ਆਪਦੇ ਪਾਪੇ ਦੀ ਪਾਈ ਫਿਰਦਾ।
ਓਏ ਭਾਪੇ ਦੀ ਕਾਹਨੂੰ ਪਾਈ ਆ? ਮੈਂ ਵੀ ਪਹਿਲਾਂ ਏਡਾ ਹੀ ਮੋਟਾ ਸੀਗਾ ਆ, ਮੈਂ ਵੀ ਹੁਣ ਉਹਨਾਂ ਤੋਂ ਨਿਊਟ੍ਰੀਸ਼ਨ ਲੈ ਕੇ ਇੰਨਾ ਪਤਲਾ ਹੋਇਆ। ਚੱਲ ਠੀਕ ਆ, ਮੈਂ ਚੱਲਿਆ, ਪੋਟੀ ਵਾਲੇ ਹੱਥ ਧੋਣੇ ਮੈਂ ਜਾ ਕੇ।
ਮੈਂ ਤਾਂ ਡਰ ਗਈ।